ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਹੋਲੇ ਮਹੱਲੇ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਤੇ ਨਾਲ ਦੀ ਨਾਲ ਚੇਤ ਮਹੀਨੇ ਦੀ ਸੰਗਰਾਂਦ ਵੀ ਆਉਣ ਵਾਲੀ ਹੈ। ਜੇਕਰ ਉਸ ਦਿਨ ਤੇ ਆਉਣ ਤੋਂ ਪਹਿਲਾਂ ਤੁਸੀਂ ਜਦੋਂ ਵੀ ਸਵੇਰੇ ਉੱਠਦੇ ਹੋ, 5 ਮਿੰਟ ਇਹ ਸ਼ਬਦ ਬੋਲ ਲੈਂਦੇ ਹੋ, ਤਾਂ ਤੁਸੀਂ ਜੋ ਵੀ ਕਹੋਗੇ ਤੁਹਾਡੀ ਉਹੀ ਮੁਰਾਦ ਪੂਰੀ ਹੋ ਜਾਵੇਗੀ। ਸਿਰਫ ਤੇ ਸਿਰਫ 5 ਮਿੰਟ ਦਾ ਤੁਸੀਂ ਜੇਕਰ ਇਹ ਸ਼ਬਦ ਬੋਲ ਲੈਂਦੇ ਹੋ, ਨਹੀਂ ਯਕੀਨ ਤਾਂ ਤੁਸੀਂ ਜਪ ਕੇ ਵੇਖ ਲੈਣਾ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਪਰਮਾਤਮਾ ਤੁਹਾਡੇ ਸਾਰਿਆਂ ਦੇ ਹੀ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ ਦੇਣ, ਤੁਹਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ, ਮਨੋਕਾਮਨਾਵਾਂ ਪੂਰੀਆਂ ਕਰ ਦੇਣ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਸਾਬਿਤ ਹੋਵੇਗੀ। ਇਸ ਲਈ ਤੁਹਾਡੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਅਕਸਰ ਹੀ ਸਾਨੂੰ ਕਈ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਹਨ ਜੀ, ਤੁਸੀਂ ਸਾਡੇ ਲਈ ardaas ਕਰੋ ਕਿ ਵਾਹਿਗੁਰੂ ਜੀ ਸਾਡੀ ਨਹੀਂ ਸੁਣਦੇ, ਤੁਸੀਂ ਸਾਡੇ ਲਈ ardaas ਕਰਦੇ ਹੋ। ਇਸ ਚੀਜ਼ ਦੇ ਬਾਰੇ ਮੈਂ ਅੱਜ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਨ ਵਾਲੀ ਹਾਂ ਜੀ। ਇੱਕ ਤੁਹਾਨੂੰ ਹੋਰ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਜਿਸ ਸ਼ਬਦ ਦੇ ਨਾਲ ਸਵੇਰੇ ਉੱਠ ਕੇ ਤੁਸੀਂ ਕੁਝ ਗੱਲਾਂ ਪਰਮਾਤਮਾ ਜੀ ਦੇ ਨਾਲ ਕਰੋਗੇ, ਇੱਕ ਸ਼ਬਦ ਤੁਹਾਨੂੰ ਅਜਿਹਾ ਦੱਸਾਂਗੇ ਜੀ, ਜਿਸ ਚੀਜ਼ ਦਾ ਜੇਕਰ ਤੁਸੀਂ ਪਾਠ ਕਰ ਲੈਂਦੇ ਹੋ, ਜੇ ਤੁਹਾਡੇ ਦਿਨ ਬਦਲਨੇ ਸ਼ੁਰੂ ਹੋ ਜਾਣਗੇ। ਜਿੰਨੇ ਵੀ ਤੁਹਾਡੇ ਜਿਹੜੇ ਕਾਰਜ ਸਿੱਧ ਨਹੀਂ ਸਨ ਹੋ ਰਹੇ, ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਉਹ ਵੀ ਪੂਰੇ ਹੋ ਜਾਣਗੇ। ਪਰ ਯਕੀਨ ਰੱਖਣਾ ਪੈਣਾ ਹੈ, ਭਰੋਸਾ ਰੱਖਣਾ ਪੈਣਾ ਹੈ, ਵਿਸ਼ਵਾਸ ਰੱਖਣਾ ਪੈਣਾ ਹੈ ਪਰਮਾਤਮਾ ਜੀ ਦੇ ਉੱਪਰ। ਇੱਧਰ ਉੱਧਰ ਪਖੰਡੀਆਂ, ਸਾਧੂਆਂ, ਬਾਬਿਆਂ ਦੇ ਕੋਲ ਭਟਕਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੋਵੇਗੀ, ਕਿਉਂਕਿ ਜਦੋਂ ਕੋਈ ਗੁਰੂ ਦੀ ਗੱਲ ਸੁਣਾਉਂਦਾ ਹੈ, ਲੋਕਾਂ ਨੇ ਤਾਂ ਗੁਰੂ ਸਾਹਿਬਾਂ ਨੂੰ ਵੀ ਨਹੀਂ ਬਖਸ਼ਿਆ ਤੇ ਸਾਡੇ ਵਰਗੇ ਕਾਹਦੇ ਵਿਚਾਰੇ, ਕਿਉਂਕਿ ਵੇਖਣ ਵਾਲੇ ਨੇ ਜੋ ਵੇਖਣਾ ਉਹੀ ਉਹਨੂੰ ਦਿਖਦਾ ਹੈ। ਕਹਿੰਦੇ ਹਨ ਕਿ ਜਿਹੜਾ ਬੰਦਾ ਬਿਮਾਰ ਹੁੰਦਾ ਹੈ ਉਹਨੂੰ ਸਾਰੇ ਬਿਮਾਰ ਲੱਗਦੇ ਹਨ, ਤੇ ਜਿਹੜਾ ਬੰਦਾ ਢੋਂਗੀ ਹੁੰਦਾ ਹੈ ਉਹਨੂੰ ਸਾਰੀ ਦੁਨੀਆ ਢੋਂਗੀ ਲੱਗਦੀ ਹੈ। ਕੋਈ ਵੀ ਚੀਜ਼ ਜਿਹੜੀ ਹੈ, ਜਿਸ ਤੋਂ ਵੀ ਆਪਾਂ ਐਕਸਪੈਕਟ ਕਰਦੇ ਹਾਂ, ਉਹੀ ਹਾਸਲ ਹੁੰਦੀ ਹੈ। ਕਿਉਂਕਿ ਸੰਤ ਬਾਬਾ ਮਸਕੀਨ ਜੀ, ਉਹਨਾਂ ਦੇ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਜਿਹੜੇ ਕਿ ਹੁਣ ਪਰਲੋਕ ਸਿਧਾਰ ਚੁੱਕੇ ਹਨ, ਗੁਰੂ ਸਾਹਿਬਾਂ ਦੇ ਚਰਨਾਂ ਦੇ ਵਿੱਚ ਬਿਰਾਜ ਚੁੱਕੇ ਹਨ।
ਉਹ ਅਕਸਰ ਹੀ ਆਪਣੀ ਕਥਾ ਵਿਚਾਰ ਦੇ ਵਿੱਚ ਦੱਸਿਆ ਕਰਦੇ ਸਨ, ਸੁਣਾਇਆ ਕਰਦੇ ਸਨ ਕਿ ਇਨਸਾਨ ਦੇ ਕੋਲ ਇੰਨੀਆਂ ਨਸੀਹਤਾਂ ਹਨ ਜਿਹੜੀਆਂ ਕਿ ਉਹ ਦੂਜਿਆਂ ਨੂੰ ਦੇਣ ਲਈ ਤਿਆਰ ਰਹਿੰਦਾ ਹੈ। ਇਹਨਾਂ ਮੈਨੂੰ ਵੀ ਬਹੁਤ ਨੈਗੇਟਿਵ ਕਮੈਂਟ ਕਰਦੇ ਹੁੰਦੇ ਹਨ ਕਿ ਸਾਰਿਆਂ ਵਿੱਚੋਂ ਇੱਕੋ ਹੀ ਹੁੰਦਾ ਹੈ। ਹਰ ਰੋਜ਼ ਜਿੱਦਾਂ ਹੀ ਕੋਈ ਵੀ, ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਕੋਈ ਕਹੇਗਾ ਕਿ ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ ਤੇ ਅਸੀਂ ਉਹ ਕੰਮ ਕਰਨਾ ਬੰਦ ਕਰ ਦੇਣਾ ਹੈ। ਗੁਰੂ ਸਾਹਿਬ ਨੇ ਸਾਨੂੰ ਆਪਣਾ ਮਨ ਸਧਾਰਨ ਰੱਖਣ ਨੂੰ ਕਿਹਾ ਹੈ। ਅੰਦਰੋਂ ਤਾਂ ਤੁਹਾਡਾ ਮਨ ਕਹਿੰਦਾ ਹੈ ਕਿ ਉਹਨੂੰ ਵੀ ਮਾਰ ਦੇਵਾਂ, ਉਹਦਾ ਵੀ ਲੁੱਟ ਖਸੁੱਟ ਕੇ ਚਲਾਕੀਆਂ ਕਰਕੇ ਸਾਰਾ ਕੁਝ ਹੜੱਪ ਲਵਾਂ, ਕਿਉਂਕਿ ਹਰ ਇਨਸਾਨ ਬੁਰਕੀ ਆਪਣੇ ਮੂੰਹ ਨੂੰ ਹੀ ਖਿੱਚਦਾ ਹੈ ਤੇ ਦੂਸਰੇ ਦਾ ਵਿਗਾੜ ਕੇ ਹੀ ਖੁਸ਼ ਹੁੰਦਾ ਹੈ। ਤੁਸੀਂ ਉੱਤੋਂ ਜੇ ਬੁਰਕਾ ਪਾਇਆ ਹੋਵੇਗਾ ਤੇ ਤੁਹਾਡਾ ਕਿਵੇਂ ਪਤਾ ਲੱਗੇਗਾ ਕਿ ਤੁਹਾਡਾ ਮਨ ਕਿਵੇਂ ਦਾ ਹੈ? ਤੁਹਾਨੂੰ ਤਾਂ ਕੋਈ ਚੰਗਾ ਹੀ ਸਮਝੇਗਾ। ਇਸ ਲਈ ਜਿਹੜਾ ਵੀ ਸਿੱਖ ਹੈ, ਗੁਰੂ ਸਾਹਿਬਾਂ ਨੇ ਕਿਹਾ ਹੈ ਕਿ ਤੁਸੀਂ ਪਖੰਡੀਆਂ ਦੇ ਦਰ ਤੇ ਬਿਲਕੁਲ ਵੀ ਨਹੀਂ ਜਾਣਾ। ਗੁਰੂ ਸਾਹਿਬਾਂ ਨੂੰ ਅੰਦਰੋਂ ਪਿਆਰ ਕਰਨ ਵਾਲਾ ਸਿੱਖ ਹੀ ਹਮੇਸ਼ਾ ਪਰਮਾਤਮਾ ਨੂੰ ਪਿਆਰਾ ਹੁੰਦਾ ਹੈ। ਹਮੇਸ਼ਾ ਹੀ ਤੁਹਾਨੂੰ ਪਰਮਾਤਮਾ ਜੀ ਦੀ ਉਸਤਤ ਕਰਨੀ ਚਾਹੀਦੀ ਹੈ। ਕਦੇ ਵੀ ਦੇਹਧਾਰੀ ਬਾਬਿਆਂ ਦੇ ਅੱਗੇ ਤੁਹਾਨੂੰ ਸਿਰ ਨਹੀਂ ਝੁਕਾਉਣਾ ਚਾਹੀਦਾ। ਸਭ ਤੋਂ ਵੱਡੇ ਪਾਤਸ਼ਾਹ ਜੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਹਨ, ਦਸਾਂ ਪਾਤਸ਼ਾਹੀਆਂ ਦੀ ਜੋਤ ਹਨ, ਪਖੰਡ ਨਹੀਂ ਹੈ। ਗੁਰੂ ਜੀ ਤੁਹਾਡੇ ਨਾਲ ਤੁਹਾਡੇ ਦਿਲ ਦੀਆਂ ਗੱਲਾਂ ਜਾਣਨ ਨੂੰ ਉਤਾਵਲੇ ਹਨ ਤਾਂ ਕਿ ਤੁਸੀਂ ਆਪ ਪਰਮਾਤਮਾ ਜੀ ਨੂੰ ਆਪਣੇ ਮਨ ਦੀਆਂ ਪਰੇਸ਼ਾਨੀਆਂ ਦੱਸੋ ਤੇ ਉਹ ਤੁਹਾਡੀਆਂ ਪਰੇਸ਼ਾਨੀਆਂ ਦਾ ਹੱਲ ਕਰ ਦੇਣ। ਗੁਰੂ ਜੀ ਤੁਹਾਡੇ ਦਿਲ ਦੀਆਂ ਜਾਣਦੇ ਹਨ। ਗੁਰੂ ਜੀ ਨੂੰ ਪਤਾ ਹੈ, ਕਿਉਂਕਿ ਉਹ ਬਹੁਤ ਸਮਾਂ ਪਹਿਲਾਂ, ਜਦੋਂ ਕਿ ਅਸੀਂ ਅਕਸਰ ਹੀ ਵੇਖਿਆ ਕਰਦੇ ਹਾਂ ਕਿ ਜਿਹੜੇ ਲੋਕ ਪਖੰਡੀ ਬਾਬਿਆਂ ਦੇ ਕੋਲ ਜਾਂਦੇ ਹਨ, ਬਾਬੇ ਤਾਂ ਉਹਨਾਂ ਨੂੰ ਆਪਣੇ ਤੱਕ ਹੀ ਉਲਝਾ ਕੇ ਰੱਖ ਲੈਂਦੇ ਹਨ ਕਿ ਜੇਕਰ ਤੁਸੀਂ ਇਸ ਦਿਨ ਇਹ ਕੰਮ ਕਰ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਬਦਲ ਜਾਵੇਗੀ, ਬੰਦੇ ਦਾ ਮਾੜਾ ਕਰਦੇ ਹੋ ਤੁਹਾਡੇ ਦਿਨ ਸਵਾਰੇ ਜਾਣਗੇ, ਤੁਸੀਂ ਫਲਾਣੇ ਦੇ ਬੱਚੇ ਨੂੰ ਇਦਾਂ ਕਰੋ ਤਾਂ ਤੁਹਾਡੇ ਘਰ ਦਾ ਗੁਜ਼ਾਰਾ ਵਧੀਆ ਚੱਲੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਪਖੰਡੀਆਂ ਦੇ ਪਿੱਛੇ ਲੱਗੋਗੇ ਤਾਂ ਇਹਨਾਂ ਜੋਗੇ ਰਹਿ ਜਾਓਗੇ। ਤੁਸੀਂ ਆਪਣੀ ਮੱਤ ਦੇ ਅਨੁਸਾਰ ਇਹਨਾਂ ਨੂੰ ਤਿਆਗ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਧਾਰਨ ਕਰਨਾ ਹੈ। ਉਹਨਾਂ ਤੋਂ ਇਲਾਵਾ, ਗੁਰੂ ਘਰ ਤੋਂ ਇਲਾਵਾ ਕਦੇ ਵੀ ਇੱਧਰ ਉੱਧਰ ਨਹੀਂ ਭਟਕਣਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਤੁਹਾਨੂੰ ਜੋ ਗੱਲ ਦੱਸਣ ਲੱਗੇ ਹਾਂ ਜੀ, ਉਹ ਹੈ ਬੀਬੀ ਰਜਨੀ ਦੇ ਬਾਰੇ। ਬੀਬੀ ਰਜਨੀ ਦੀ ਤਰ੍ਹਾਂ, ਕਿਉਂਕਿ ਉਹ ਬੜੇ ਹੀ ਵੱਡੇ ਰਾਜੇ ਦੀ ਧੀ ਸੀ, ਉਹ ਆਪਣੀਆਂ ਭੈਣਾਂ ਨਾਲ, ਸਖੀਆਂ ਨਾਲ ਖੇਡਦੀ ਰਹਿੰਦੀ। ਇੱਕ ਦਿਨ ਰਾਜੇ ਦੇ ਮਨ ਵਿੱਚ ਆਇਆ, ਕਿਉਂਕਿ ਰਾਜਾ ਜਿਹੜਾ ਸੀ ਉਹ ਬੜਾ ਜ਼ਿਆਦਾ ਹੰਕਾਰੀ ਸੀ, ਕਿ ਇਹ ਜਿਹੜੀ ਚੀਜ਼ ਹੈ, ਜਿਹੜਾ ਇਹ ਕਹਿੰਦਾ ਹੈ ਕਿ ਮੈਂ ਵੱਡਾ ਸਿੱਖ ਹਾਂ, ਜਿਹੜੇ ਕਿ ਆਪਣੇ ਆਪ ਨੂੰ ਬਹੁਤ ਕੁਝ ਵੱਡਾ ਸਮਝ ਬੈਠਦੇ ਹਨ, ਕੁਝ ਉਹਨਾਂ ਵਾਸਤੇ ਵੀ ਇਹੀ ਉਦਾਹਰਣ ਵਰਤ ਰਹੇ ਹਾਂ ਜੀ।
ਉਹਨੂੰ ਵੀ, ਉਸ ਰਾਜੇ ਨੂੰ ਵੀ ਇਹੀ ਸੀ ਕਿ ਮੈਂ ਬਹੁਤ ਵੱਡਾ ਹਾਂ, ਮੇਰੇ ਵਰਗਾ ਦੁਨੀਆ ਤੇ ਕੋਈ ਹੋਰ ਨਹੀਂ ਹੈਗਾ ਤੇ ਨਾ ਹੀ ਹੋ ਸਕਦਾ ਹੈ। ਇੱਥੇ ਸਿੱਕਾ ਸਿਰਫ ਮੇਰਾ ਹੀ ਚੱਲੇਗਾ। ਉਹਨੇ ਸਾਰੀਆਂ ਧੀਆਂ ਨੂੰ ਬੁਲਾ ਕੇ ਆਪਣੇ ਕੋਲ ਪੁੱਛਿਆ ਕਿ ਤੁਸੀਂ ਕਿਹਦਾ ਦਿੱਤਾ ਖਾਂਦੀਆਂ ਹੋ? 6 ਧੀਆਂ ਕਹਿੰਦੀਆਂ ਕਿ ਬਾਪੂ ਜੀ, ਅਸੀਂ ਤੁਹਾਡਾ ਦਿੱਤਾ ਖਾਂਦੀਆਂ ਹਾਂ, ਕਿਉਂਕਿ ਉਹਨਾਂ ਨੂੰ ਵਾਹਿਗੁਰੂ ਦੀ ਸੋਝੀ ਨਹੀਂ ਸੀ। ਤੇ ਜਿਹੜੀ ਉਹਨਾਂ ਦੀ ਸੱਤਵੀਂ ਧੀ ਸੀ, ਭਾਵ ਕਿ ਰਾਜੇ ਦੀ ਜਿਹੜੀ ਸੱਤਵੀਂ ਬੇਟੀ ਸੀ, ਉਹਦਾ ਨਾਂ ਬੀਬੀ ਰਜਨੀ ਸੀ। ਉਹਦੇ ਕੋਲੋਂ ਪੁੱਛਿਆ ਗਿਆ ਕਿ ਉਹ ਕਿਸ ਦਾ ਦਿੱਤਾ ਖਾਂਦੀ ਹੈ, ਤਾਂ ਉਸਨੇ ਕਿਹਾ ਪਰਮਾਤਮਾ ਦਾ ਦਿੱਤਾ ਹੋਇਆ ਖਾਂਦੀ ਹਾਂ। ਤਾਂ ਉਸਦਾ ਜਿਹੜਾ ਪਿਤਾ ਸੀ ਕ੍ਰੋਧਿਤ ਹੋ ਜਾਂਦਾ ਹੈ ਤੇ ਆਖਦਾ ਹੈ ਕਿ ਤੂੰ ਕੀ ਕਿਹਾ? ਉਹ ਕਹਿੰਦੀ ਕਿ ਬਾਪੂ ਜੀ, ਮੈਂ ਉਸੇ ਪਰਮਾਤਮਾ ਦਾ ਹੀ ਦਿੱਤਾ ਹੋਇਆ ਖਾਂਦੀ ਹਾਂ। ਉਹ ਕਹਿੰਦੀ ਕਿ ਜਿਹੜਾ ਉਹ ਤੁਹਾਨੂੰ ਦਿੰਦਾ ਹੈ, ਤੁਸੀਂ ਫਿਰ ਸਾਨੂੰ ਅੱਗੇ ਪਾਲ ਰਹੇ ਹੋ। ਰਾਜਾ ਬੜਾ ਕ੍ਰੋਧਿਤ ਹੋਇਆ, ਬੜਾ ਜ਼ਿਆਦਾ ਗੁੱਸੇ ਹੋਇਆ। ਉਹਦੀ ਮਾਂ ਤੇ ਵੀ ਬੜਾ ਜ਼ਿਆਦਾ ਉਸਨੂੰ ਗੁੱਸਾ ਆਇਆ ਕਿ ਇਸ ਧੀ ਨੂੰ ਉਸਨੇ ਕਿੱਦਾਂ ਦੇ ਸੰਸਕਾਰ ਦਿੱਤੇ ਹਨ, ਕਿਉਂਕਿ ਸੰਗਤ ਜੀ, ਅਕਸਰ ਹੀ ਜਦੋਂ ਧੀਆਂ ਪੁੱਤਾਂ ਦੇ ਕੋਲੋਂ ਕੋਈ ਗਲਤੀ ਹੋ ਜਾਂਦੀ ਹੈ, ਬੱਚਿਆਂ ਦੇ ਕੋਲੋਂ ਕੋਈ ਗਲਤੀ ਹੋ ਜਾਂਦੀ ਹੈ, ਤਾਂ ਹਮੇਸ਼ਾ ਮਾਂ ਨੂੰ ਹੀ ਸਭ ਤੋਂ ਪਹਿਲਾਂ ਫੜਿਆ ਜਾਂਦਾ ਹੈ। ਇਸੇ ਤਰੀਕੇ ਨਾਲ ਉਹ ਕਹਿੰਦੇ ਹਨ ਕਿ ਵੇਖਦਾ ਹੈ ਕਿ ਤੇਰਾ ਰੱਬ ਕਿੱਥੇ ਹੈ। ਉਹਦਾ ਪਿਤਾ ਕ੍ਰੋਧਿਤ ਹੋ ਜਾਂਦਾ ਹੈ ਤਾਂ ਕਹਿੰਦਾ, ਆਪਣੇ ਮੰਤਰੀਆਂ ਨੂੰ ਕਹਿੰਦਾ ਕਿ ਜਾਓ, ਸਭ ਤੋਂ ਵੱਧ ਜਿਹੜਾ ਵੀ ਕੋਈ ਪਿੰਗਲਾ ਇਨਸਾਨ ਤੁਹਾਨੂੰ ਲੱਭੇ, ਮਤਲਬ ਕਿ ਸਰੀਰ ਤੋਂ ਜਿਸ ਨੂੰ ਕੋਹੜ ਹੋਇਆ ਹੋਵੇ, ਉਸ ਬੰਦੇ ਨੂੰ ਮੇਰੇ ਕੋਲ ਲੈ ਕੇ ਆਓ, ਮੈਂ ਆਪਣੀ ਧੀ ਦਾ ਉਹਦੇ ਨਾਲ ਵਿਆਹ ਕਰ ਦੇਵਾਂਗਾ। ਉਹ ਰਾਜੇ ਦੇ ਜਿਹੜੇ ਸੈਨਿਕ ਸਨ, ਉਹ ਇੱਕ ਕੋਹੜੇ ਬੰਦੇ ਨੂੰ, ਪਿੰਗਲੇ ਬੰਦੇ ਨੂੰ ਲੈ ਕੇ ਦਰਬਾਰ ਦੇ ਵਿੱਚ ਹਾਜ਼ਰ ਹੋਏ। ਬੀਬੀ ਰਜਨੀ ਦਾ ਉਹਦੇ ਨਾਲ ਵਿਆਹ ਕਰ ਦਿੱਤਾ ਗਿਆ। ਬੀਬੀ ਰਜਨੀ ਫੇਰ ਵੀ ਖੁਸ਼ੀ-ਖੁਸ਼ੀ ਆਪਣੇ ਘਰੋਂ ਚਲੀ ਗਈ। ਮਾਂ ਨੇ ਤੇ ਉਹਦੀਆਂ ਭੈਣਾਂ ਨੇ ਬੜਾ ਸਮਝਾਇਆ ਕਿ ਤੂੰ ਆਪਣੇ ਪਿਤਾ ਜੀ ਨੂੰ ਕਹਿ ਦੇ ਕਿ ਮੈਂ ਤੁਹਾਡਾ ਦਿੱਤਾ ਹੋਇਆ ਖਾਂਦੀ ਹਾਂ, ਪਰ ਬੀਬੀ ਰਜਨੀ ਜੀ ਦਾ ਅਟਲ ਵਿਸ਼ਵਾਸ ਸੀ ਪਰਮਾਤਮਾ ਜੀ ਦੇ ਉੱਤੇ। ਉਸਨੇ ਕਿਹਾ ਕਿ ਨਹੀਂ, ਮੈਂ ਤਾਂ ਸਿਰਫ ਪਰਮਾਤਮਾ ਦਾ ਦਿੱਤਾ ਹੋਇਆ ਖਾਂਦੀ ਹਾਂ। ਤੇ ਏਦਾਂ ਹੀ ਕਹਿੰਦੀ ਹੋਈ ਇੱਕ ਪਿੰਗਲੇ ਦੇ ਨਾਲ ਉਹਦਾ ਵਿਆਹ ਹੋ ਗਿਆ। ਉਹ ਖੁਸ਼ੀ-ਖੁਸ਼ੀ ਉਸ ਪਿੰਗਲੇ ਦੇ ਨਾਲ ਚਲੀ ਗਈ। ਘਰੋਂ ਜਾਂਦੀ ਹੋਈ ਨੂੰ ਇੱਕ ਜੋੜੀ ਕੱਪੜਿਆਂ ਦੀ ਵੀ ਨਾ ਦਿੱਤੀ ਗਈ। ਇਸੇ ਤਰੀਕੇ ਦੇ ਨਾਲ ਹੀ ਉਸ ਨੂੰ ਤੋਰ ਦਿੱਤਾ ਗਿਆ। ਕਹਿੰਦੇ ਕਿ ਜਦੋਂ ਤੇਰਾ ਵਾਹਿਗੁਰੂ ਤੈਨੂੰ ਪਾਲੂਗਾ, ਤੈਨੂੰ ਰੱਖੂਗਾ। ਤੇ ਜਿਹੜਾ ਉਹਦਾ ਪਤੀ ਸੀਗਾ, ਉਹਨੇ ਵੀ ਕਿਹਾ, ਕਹਿੰਦਾ ਕਿ ਤੂੰ ਮੈਨੂੰ ਇੱਥੇ ਹੀ ਛੱਡ ਦੇ, ਤੂੰ ਰਾਜੇ ਦੀ ਧੀ ਐ, ਇੰਨੀ ਸੋਹਣੀ ਸੁਨੱਖੀ ਐ, ਸਭ ਕੁਝ ਤੇਰੇ ਕੋਲ ਹੈਗਾ ਏ, ਤੂੰ ਮੈਨੂੰ ਇੱਥੇ ਹੀ ਛੱਡ ਦੇ, ਤੂੰ ਚਲੀ ਜਾ। ਉਹ ਕਹਿੰਦੀ ਕਿ ਨਹੀਂ, ਮੈਂ ਆਪਣੇ ਪਤੀ ਧਰਮ ਨੂੰ ਨਹੀਂ ਛੱਡ ਸਕਦੀ, ਮੈਨੂੰ ਗੁਰੂ ਤੇ ਵਿਸ਼ਵਾਸ ਹੈ ਕਿ ਇੱਕ ਦਿਨ ਵਾਹਿਗੁਰੂ ਜੀ ਮੇਰੀ ਜ਼ਰੂਰ ਸੁਣ ਲੈਣਗੇ। ਤੇ ਉਹਨੂੰ ਲੈ ਕੇ ਪਿੰਡਾਂ ਦੇ ਵਿੱਚ ਭਟਕਦੀ ਰਹੀ, ਥਾਂ ਥਾਂ ਤੇ ਜਾ ਕੇ ਮੰਗ ਕੇ ਨਾਲੇ ਆਪ ਖਾਂਦੀ ਤੇ ਨਾਲੇ ਉਸ ਨੂੰ ਖਵਾਉਂਦੀ ਰਹੀ। ਭਟਕਦੀ ਹੋਈ ਉਹ ਇੱਕ ਦਿਨ ਆਪਣੇ ਪਤੀ ਨੂੰ ਲੈ ਕੇ ਉੱਥੇ ਹੀ ਬਿਠਾ ਕੇ ਤੇ ਕਹਿੰਦੀ ਕਿ ਮੈਂ ਉਸ ਪਿੰਡ ਦੇ ਵਿੱਚੋਂ ਕੁਝ ਖਾਣ ਲਈ ਮੰਗ ਕੇ ਲਿਆਉਣੀ ਆ।
ਤੁਸੀਂ ਇੱਥੇ ਹੀ ਬੈਠੋ। ਗੁਰੂ ਰਾਮਦਾਸ ਜੀ ਦੀ ਨਗਰੀ ਜਿਹੜੀ ਸੀ ਕਿ ਜਿਸ ਨੂੰ ਅੱਜ ਕੱਲ੍ਹ ਅੰਮ੍ਰਿਤਸਰ ਸਾਹਿਬ ਕਿਹਾ ਜਾਂਦਾ ਹੈ, ਇਹ ਉਸ ਸਮੇਂ ਦੀ ਗੱਲ ਹੈ। ਇਸ ਜਗ੍ਹਾ ਤੇ ਗੁਰੂ ਸਾਹਿਬ ਜੀ ਉਦੋਂ ਨਹੀਂ ਸਨ ਆਏ। ਉਸ ਸਮੇਂ ਇੱਥੇ ਇੱਕ ਛੱਪੜੀ ਹੋਇਆ ਕਰਦੀ ਸੀ ਤੇ ਜਦੋਂ ਉਸ ਪਿੰਗਲੇ ਨੇ ਵੇਖਿਆ ਕਿ ਕਾਲੇ ਕਾਂ ਜਿਹੜੇ ਹਨ ਚਿੱਟੇ ਹੰਸ ਬਣ ਕੇ ਇਸ ਛੱਪੜੀ ਦੇ ਵਿੱਚੋਂ ਨਹਾ ਕੇ ਨਿਕਲ ਰਹੇ ਹਨ, ਉਹਨੇ ਸੋਚਿਆ ਕਿ ਮੈਂ ਵੀ ਅੱਗੇ ਜਾ ਕੇ ਵੇਖਾਂ ਕਿ ਕੀ ਆ ਇਸ ਦੇ ਵਿੱਚ। ਉਹ ਰਿੜ੍ਹ ਰਿੜ੍ਹ ਕੇ, ਤੁਰ ਤਾਂ ਸਕਦਾ ਨਹੀਂ ਸੀ, ਰਿੜ੍ਹ ਕੇ ਉੱਥੇ ਜਾ ਪਹੁੰਚਿਆ। ਉਹਨੇ ਆਪਣਾ ਇੱਕ ਹੱਥ ਉਸ ਛੱਪੜੀ ਦੇ ਵਿੱਚ ਪਾਇਆ ਤੇ ਵੇਖਿਆ ਉਹਦਾ ਸਾਰਾ ਹੀ ਕੋਹੜ ਚਲਿਆ ਗਿਆ। ਉਹਨੇ ਹੌਲੀ-ਹੌਲੀ ਆਪਣਾ ਸਾਰਾ ਹੀ ਸਰੀਰ ਉਸ ਛੱਪੜੀ ਦੇ ਵਿੱਚ ਡੁਬੋਇਆ ਤਾਂ ਉਹ ਤਾਂ ਬਿਲਕੁਲ ਹੀ ਤੰਦਰੁਸਤ ਹੋ ਗਿਆ। ਉਹਨੇ ਇੱਕ ਉਂਗਲ ਜਿਹੜੀ ਸੀ ਰੱਖ ਲਈ ਤਾਂ ਕਿ ਬੀਬੀ ਰਜਨੀ ਨੂੰ ਵਿਸ਼ਵਾਸ ਹੋ ਜਾਵੇ ਕਿ ਮੈਂ ਉਹੀ ਪਿੰਗਲਾ ਹਾਂ, ਮੈਂ ਉਹੀ ਕੋਹੜੀ ਹਾਂ। ਜਦੋਂ ਰਜਨੀ ਬੀਬੀ ਆਈ ਤਾਂ ਉਹ ਸਹੀ ਸਲਾਮਤ ਇੱਕ ਗੱਭਰੂ ਨੂੰ ਬੈਠਿਆ ਹੋਇਆ ਵੇਖ ਕੇ ਆਖਦੀ ਹੈ, ਭਾਈ ਤੂੰ ਕੌਣ ਹੈ? ਮੇਰਾ ਪਤੀ ਕਿੱਥੇ ਹੈ? ਉਹ ਕਹਿੰਦਾ, ਮੈਂ ਤੇਰਾ ਪਤੀ ਹਾਂ। ਉਹ ਕਹਿੰਦੀ, ਨਹੀਂ, ਤੂੰ ਮੇਰਾ ਪਤੀ ਨਹੀਂ ਲੱਗਦਾ, ਮੈਨੂੰ ਲੱਗਦਾ ਹੈ ਕਿ ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਹੈ, ਤੂੰ ਕੌਣ ਹੈ? ਉਹ ਕੁਰਲਾ ਰਹੀ ਸੀ ਤੇ ਉਹ ਕਹਿੰਦਾ ਕਿ ਮੈਂ ਤੁਹਾਡਾ ਪਤੀ ਹਾਂ। ਉਹਨੇ ਇੱਕ ਉਂਗਲ ਜਿਹੜੀ ਨਿਸ਼ਾਨੀ ਵਜੋਂ ਕੋਹੜ ਵਾਲੀ ਰੱਖੀ ਸੀ ਦਿਖਾਉਣ ਵਾਸਤੇ ਅੱਗੇ ਕੀਤੀ। ਉਹਨੇ ਕਿਹਾ ਕਿ ਹੇ ਵਾਹਿਗੁਰੂ, ਮੈਂ ਕਿੱਧਰ ਨੂੰ ਤੇਰੇ ਅੱਗੇ ਅਰਦਾਸਾਂ ਕਰਦੀ ਸੀ। ਫਿਰ ਉਹ ਗੁਰੂ ਸਾਹਿਬਾਂ ਦੇ ਕੋਲ ਜਾਂਦੇ ਹਨ। ਗੁਰੂ ਸਾਹਿਬ ਆਖਦੇ ਹਨ, ਪੁੱਤ, ਇਹ ਤੇਰੀ ਭਗਤੀ ਨੂੰ ਭਾਗ ਲੱਗਿਆ ਹੈ, ਇਹ ਤੇਰੇ ਸਿਦਕ ਨੂੰ ਭਾਗ ਲੱਗਿਆ ਹੈ। ਜਿੱਦਾਂ ਕਿ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਜੀ ਕਿ ਤੁਸੀਂ ਸਿਰਫ ਇੱਕ ਜਾਦੂ ਦੀ ਛੜੀ ਘੁਮਾਓ ਤੇ ਸਭ ਕੁਝ ਤੁਹਾਡਾ ਹੋ ਜਾਵੇ, ਇੱਦਾਂ ਨਹੀਂ ਹੁੰਦਾ। ਆਪਣੇ ਕਰਮਾਂ ਦੇ ਫਲ ਨੂੰ ਸਾਨੂੰ ਭੁਗਤਣਾ ਪੈਂਦਾ ਹੈ। ਕਿਸੇ ਦਾ 6 ਮਹੀਨਿਆਂ ਵਿੱਚ ਦੁੱਖ ਰੋਗ ਕੱਟਿਆ ਜਾਂਦਾ ਹੈ, ਕਿਸੇ ਦਾ ਇੱਕ ਦਿਨ ਵਿੱਚ ਵੀ ਕੱਟਿਆ ਜਾਂਦਾ ਹੈ। ਵਿਸ਼ਵਾਸ ਰੱਖੋ, ਭਰੋਸਾ ਰੱਖੋ, ਸਿਰਫ ਸਾਨੂੰ ਵਾਹਿਗੁਰੂ ਜੀ ਦੇ ਦਰ ਤੇ ਹੀ ਵਿਸ਼ਵਾਸ ਰੱਖਣਾ ਚਾਹੀਦਾ ਹੈ। ਪਰਮਾਤਮਾ ਕਦੇ ਵੀ ਖਾਲੀ ਝੋਲੀ ਕਿਸੇ ਨੂੰ ਨਹੀਂ ਮੋੜਦੇ। ਤੇ ਉਹ ਜਿਹੜੇ ਸਨ ਬੀਬੀ ਰਜਨੀ ਤੇ ਉਸਦਾ ਪਤੀ, ਉਹ ਬੜੇ ਹੀ ਵਧੀਆ ਜੀਵਨ ਬਿਤਾਉਣ ਲੱਗੇ। ਉਹਨਾਂ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਕੀਤੀ। ਗੁਰੂ ਸਾਹਿਬਾਨਾਂ ਦੇ ਕੋਲੋਂ ਸਿੱਖਿਆ ਲਈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਗੱਲ ਨਹੀਂ ਕਿ ਸਾਧ ਸੰਗਤ ਜੀ ਤੁਸੀਂ ਵਿਹਲੇ ਬਹਿ ਕੇ ਮਾਲਾ ਫੜ ਕੇ ਬਹਿ ਜਾਓ ਤੇ ਕਹੋ ਕਿ ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਹੈ, ਮੈਨੂੰ ਪਰਮਾਤਮਾ ਦੇਣਗੇ। ਸਾਧ ਸੰਗਤ ਜੀ, ਮਿਹਨਤ ਤਾਂ ਕਰਨੀ ਪਵੇਗੀ। ਗੁਰੂ ਸਾਹਿਬ ਦਾ ਨਾਮ ਜਪ ਗ੍ਰਹਿਸਥ ਜੀਵਾਂ ਦੇ ਵਿੱਚ ਰਹਿ ਕੇ ਹੀ ਕਿਹਾ ਹੈ। ਤੁਸੀਂ ਸਾਰੇ ਹੀ ਜਿਹੜੇ ਤੁਹਾਡੇ ਦੁੱਖ ਤਕਲੀਫਾਂ ਹਨ, ਇਸ ਤਰੀਕੇ ਦੇ ਨਾਲ ਹੀ ਦੂਰ ਹੋ ਸਕਦੀਆਂ ਹਨ। ਇੱਕ ਦਿਨ ਫਿਰ ਉਹਦੇ ਪਿਤਾ ਜੀ ਇਸੇ ਤਰੀਕੇ ਦੇ ਨਾਲ ਉਸ ਦੀ ਗਰੀਬੀ ਦੇ ਵਿੱਚ ਆਏ, ਕਿਉਂਕਿ ਇੱਕ ਧੀ ਨੂੰ ਜਦੋਂ ਆਪਾਂ ਘਰੋਂ ਤੋਰ ਦਿੰਨੇ ਆ ਤਾਂ ਉਸ ਦੀਆਂ ਆਂਦਰਾਂ ਹੁੰਦੀਆਂ ਹਨ।
ਆਤਮਾ ਉਸ ਨੂੰ ਵੇਖਣ ਲਈ ਤਰਸਦੀ ਰਹਿੰਦੀ ਹੈ। ਇੱਕ ਦਿਨ ਉਹ ਵੀ ਗਰੀਬ ਬਣ ਗਿਆ। ਇੱਕ ਦਿਨ ਮੰਗਦਾ ਫਿਰਦਾ ਹੈ। ਉਹ ਬੀਬੀ ਰਜਨੀ ਦੇ ਮੂਹਰੇ ਆਇਆ, ਉਹਨੂੰ ਪਛਾਣ ਲਿਆ। ਉਹਨੇ ਕਿਹਾ ਕਿ ਇਹ ਮੇਰਾ ਪਿਓ ਹੈ। ਇੱਕ ਧੀ ਨੇ ਜਦੋਂ ਆਪਣੇ ਪਿਓ ਨੂੰ ਪਛਾਣਿਆ ਤਾਂ ਉੱਚੀ ਉੱਚੀ ਰੋਣ ਲੱਗੀ। ਰਾਜਾ ਕਹਿੰਦਾ ਕਿ ਨਹੀਂ, ਕਹਿੰਦਾ ਮੈਂ ਤੇਰਾ ਪਾਪੀ ਹਾਂ, ਤੇਰੇ ਦੁੱਖਾਂ ਦਾ ਮੋਢੀ ਹਾਂ, ਮੈਂ ਹੀ ਹਾਂ ਤੇ ਮੈਂ ਤੈਨੂੰ ਇੰਨੇ ਦੁੱਖ ਦਿੱਤੇ ਹਨ, ਮੈਨੂੰ ਮੇਰੇ ਦੁੱਖਾਂ ਦਾ ਫਲ ਮਿਲਿਆ ਹੈ। ਉਹ ਕਹਿੰਦੀ, ਨਹੀਂ ਪਿਤਾ ਜੀ, ਇਹ ਤੁਹਾਡਾ ਕੋਈ ਕਸੂਰ ਨਹੀਂ। ਉਹਨੇ ਆਪਣੇ ਪਿਤਾ ਨੂੰ ਆਪਣੇ ਘਰ ਵਿੱਚ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਸੰਭਾਲਿਆ। ਇਸ ਤਰੀਕੇ ਦੇ ਨਾਲ ਹੁੰਦੇ ਹਨ ਸਾਧ ਸੰਗਤ ਜੀ ਅੰਧ ਵਿਸ਼ਵਾਸ। ਇਹੋ ਜਿਹੇ ਹੰਕਾਰ ਦੇ ਵਿੱਚ ਪੈ ਕੇ ਅਸੀਂ ਆਪਣਾ ਸਾਰਾ ਜੀਵਨ ਹੀ ਬਰਬਾਦ ਕਰ ਦਿੰਨੇ ਆ। ਸੋ ਸਾਧ ਸੰਗਤ ਜੀ, ਕਈ ਲੋਕ ਆਖਦੇ ਹਨ ਕਿ ਤੁਸੀਂ ਸਾਡੀ ardaas ਕਰਦੇ ਹੋ ਤਾਂ ਕਿ ਪਰਮਾਤਮਾ ਤੱਕ ਪਹੁੰਚ ਜਾਵੇ, ਸਾਡੇ ਵੀ ਕੋਈ ਮਨ ਦੀ ਮੁਰਾਦ ਪੂਰੀ ਹੋ ਜਾਵੇ। ਤਾਂ ਸਾਧ ਸੰਗਤ ਜੀ, ਗੁਰੂ ਸਾਹਿਬ ਆਖਦੇ ਹਨ ਕਿ ਜਿਹੜੇ ਕਰਮਾਂ ਦੇ ਰੋਗ ਹੁੰਦੇ ਹਨ, ਦੁੱਖ ਹੁੰਦੇ ਹਨ, ਉਹ ਸਾਨੂੰ ਮਿਲ ਕੇ ਹੀ ਰਹਿੰਦੇ ਹਨ। ਤੁਸੀਂ ਇਸ ਗੱਲ ਦਾ ਗਲਤ ਮਤਲਬ ਨਾ ਸਮਝ ਲੈਣਾ, ਕਿਉਂਕਿ ਜਦੋਂ ਵੀ ਅਸੀਂ ਪਾਠ ਕਰਦੇ ਹਾਂ, ardaas ਕਰਦੇ ਹਾਂ, ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਿਆ ਕਰੀਏ ਤਾਂ ਫਿਰ ਵੇਖਣਾ ਸਰਬੱਤ ਦੇ ਭਲੇ ਦੇ ਨਾਲ ਨਾਲ ਸਾਡਾ ਵੀ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਇਸੇ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਿੰਨੇ ਹਾਂ ਕਿ ਜਦੋਂ ਵੀ ਤੁਹਾਡੀ ਅੱਖ 4 ਵਜੇ ਤੋਂ ਲੈ ਕੇ 6 ਵਜੇ ਦੇ ਵਿਚਕਾਰ ਖੁੱਲ੍ਹ ਜਾਂਦੀ ਹੈ ਤੇ ਤੁਸੀਂ 5 ਮਿੰਟ ਇਸ ਸ਼ਬਦ ਦਾ ਜਾਪ ਜੇਕਰ ਕਰ ਲੈਂਦੇ ਹੋ ਤਾਂ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਲਾਜ਼ਮੀ ਹੋ ਜਾਵੇਗੀ। ਜਦੋਂ ਵੀ ਤੁਸੀਂ ਆਪਣੇ ਬਿਸਤਰ ਤੋਂ ਉੱਠਣਾ ਹੈ, ਉੱਠਦਿਆਂ ਸਾਰ ਭਾਵੇਂ ਤੁਸੀਂ ਬਿਸਤਰ ਤੇ ਬੈਠਿਆਂ ਬੈਠਿਆਂ ਉਸ ਵਾਹਿਗੁਰੂ ਦਾ ਸਭ ਤੋਂ ਪਹਿਲਾਂ ਦਾ ਸ਼ੁਕਰਾਨਾ ਕਰਨਾ ਹੈ। ਪਰਮਾਤਮਾ ਜੀ, ਤੁਸੀਂ ਸਾਡੀ ਰਾਤ ਸੁੱਖਾਂ ਦੀ ਬਤੀਤ ਕੀਤੀ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਆ ਹੈ, ਸਾਡੇ ਦਿਨ ਨੂੰ ਵੀ ਸੁੱਖਾਂ ਦਾ ਬਤੀਤ ਕਰਨਾ, ਸਰਬੱਤ ਦਾ ਭਲਾ ਕਰਨਾ, ਸਰਬੱਤ ਦੇ ਭਲੇ ਵਿੱਚ ਤੁਹਾਡੇ ਵੀ ਭਲੇ ਦੀ ardaas ਆਪਣੇ ਆਪ ਹੀ ਹੋ ਜਾਵੇਗੀ। ਤੇ ਸਾਧ ਸੰਗਤ ਜੀ, 5 ਮਿੰਟ ਤੁਸੀਂ ਬੈਠ ਕੇ ਅੰਤਰ ਧਿਆਨ ਹੋ ਕੇ moolmantar ਦਾ ਜਾਪ ਕਰਨਾ ਹੈ। ਦੁਨਿਆਵੀ ਕੰਮਾਂ ਨੂੰ ਇੱਕ ਪਾਸੇ ਛੱਡ ਕੇ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਰਨ ਤੋਂ ਬਾਅਦ ਤੁਸੀਂ moolmantar ਦਾ ਜਾਪ ਬੈਠ ਕੇ 5 ਮਿੰਟ ਕਰਨਾ ਹੈ, ਤਾਂ ਵੇਖ ਲੈਣਾ ਤੁਹਾਨੂੰ ਖੁਦ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ ਕਿ ਤੁਸੀਂ ਪਰਮਾਤਮਾ ਜੀ ਦੇ ਅੱਗੇ ਜਿਹੜੀ ਵੀ ardaas ਕਰੋਗੇ ਤੁਹਾਡੀ ਦਿਨਾਂ ਵਿੱਚ ਹੀ ਕਬੂਲ ਹੋ ਜਾਵੇਗੀ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।